ਇਹ ਜੀ ਪਤਾ ਨਹੀਂ ਕਿਹਨੇ ਲਾਈ ਹੈ, ਜਿੰਨਾ ਦੀ ਪੈਲੀ ਹੈਗੀ ਉਹਨਾਂ ਲਾਈ ਅੱਗ ਜੀ।
ਕਿਹਦੀ ਆ ਪੈਲੀ?
ਇਹ ਪਤਾ ਨਹੀਂ ਕਿਹੜੇ ਠੇਕੇਦਾਰ ਹੈ, ਕਿਹੜੇ ਸੱਤੂ ਦੇ ਪਤਾ ਨਹੀਂ ਕਿਹੜੇ ਹੈਗੇ ਨੇ।
ਹੂੰ।
ਆਹ ਵੇਖੋ ਜੀ, ਆਹ ਸਾਰੇ ਵੇਖੋ।
ਇਹ ਅੱਗ- ਅੱਗ ਕਿਹਨੇ ਲਾਈ ਆ?
ਬਿਮਾਰ ਹੋਏ ਨੇ ਫੇਰ ਯਾਰ।
ਇਹ ਆ ਠੇਕੇ ਤੇ ਲਈ ਪੈਲੀ, ਉਹਨਾਂ ਨੇ ਲਾਈ।
ਕੀ ਕਿੰਨਾ ਕੁ ਨੁਕਸਾਨ ਤੁਹਾਡਾ ਆ?
ਸਾਰੇ ਨੁਕਸਾਨ ਹੀ ਹੈ ਜੀ, ਵੇਖੋ ਮੰਡੀ 'ਚ ਜਾ ਕੇ ਵੇਖੋ ਕੀ ਹਾਲ ਹੈਗਾ।
ਨੁਕਸਾਨ ਹੀ ਹੈ ਸਾਰੀ ਜਨਤਾ ਦਾ ਨੁਕਸਾਨ ਹੀ ਨੁਕਸਾਨ ਹੈ।
ਹੂੰ।
ਇੱਥੇ ਐਕਸੀਡੈਂਟ ਵੀ ਹੋ ਸਕਦਾ, ਸਾਹਮਣੇ ਦੇਖਦਾ ਨਹੀਂ ਕੁਝ ਪਿਆ।
ਤੇ ਆਹ ਸਾਹਮਣੇ ਵੇਖਦੇ ਪਏ ਤੁਸੀਂ, ਆਹ ਸਾਹਮਣੇ ਕੋਈ ਦਿਸਦਾ ਜੀ?
ਡੀਸੀ ਸਾਹਿਬ ਵੱਲੋਂ ਤਾਂ ਆਰਡਰ ਆ ਕਿ ਅੱਗ ਕੋਈ ਲਾ ਨਹੀਂ ਸਕਦਾ।
ਹਾਂਜੀ, ਉਹਨਾਂ ਦਾ ਤ- ਦਿੱਤਾ ਸੀ ਆਰਡਰ।
ਆਹ ਵੇਖ ਲਓ, ਡੀਸੀ ਦੇ ਆਰਡਰ ਮੰਨੀ ਜਾਂਦੇ।
ਹੂੰ। ਕੀ ਕਾ
ਤੇ ਆਹ ਵੇਖ ਲਓ, ਡੀਸੀ ਦਾ ਕੋਈ ਆਰਡਰ ਨਹੀਂ ਮੰਨਦੇ ਪਏ, ਕੁਛ ਨਹੀਂ ਕਰਦੇ ਪਏ।
ਕੀ ਕਾਰਵਾਈ ਕਰਾਉਣਾ ਚਾਹੁੰਦੇ ਆ?
ਕਰਾ ਕਾਰਵਾਈ ਇਹੀ ਹੋਈ, ਅੱਗ ਨਾ ਲਾਣ।
ਹੂੰ। ਚੌਂਕੀ 'ਚ ਗਏ ਆ?
ਚੌਂਕੀ 'ਚ ਗਏ ਨਹੀਂ ਆਈ, ਚੌਂਕੀ ਅਸੀਂ ਕਿੱਥੇ ਜਾਈਏ ਹਲੇ?
ਹੂੰ।
ਹਾਂ, ਆਹ ਰੂੜੀ ਮੱਚ ਗਈ ਨਾ, ਆਹ ਰੂੜੀ ਤੇ ਸਾਰੀ ਅੱਗ ਰਹੂਗੀ ਜੀ।
ਬਾਈ ਕਿਵੇਂ ਰੁਕ ਗਏ ਆ?
ਧੂੰਆਂ ਬਹੁਤ ਹੈ, ਕੀ ਕਰੀਏ?
ਹੈਂ?
ਧੂੰਆਂ ਬਹੁਤ ਹੈ, ਕੀ ਕਰੀਏ? ਅੱਗੋਂ ਦਿਸਦਾ ਨਹੀਂ ਕੁਛ।
ਕਿੱਥੋਂ ਕਿ- ਕਿੱਥੋਂ ਆਏ ਆ?
ਹਾਂਜੀ, ਫਾਜ਼ਿਲਕਾ ਤੋਂ ਆਏ ਆ ਵੀਰੇ।
ਫਾਜ਼ਿਲਕਾ ਤੋਂ?
ਹਾਂਜੀ।
ਜਾਣਾ ਕਿੱਥੇ?
ਜਾਣਾ ਗੁਰੂ ਸਾਹਿਬ ਵੀਰੇ।
ਤੇ ਹੁਣ ਕਿੰਨਾ ਕੁ ਟਾਈਮ ਰੁਕੋਗੇ?
ਜ਼ਿਆਦਾ ਤਾਂ ਘੱਟੋ ਘੱਟ ਅੱਧਾ ਘੰਟਾ ਲੱਗੂਗਾ। ਧੂੰਆਂ ਅੱਗੇ
ਡੀਸੀ ਸਾਹਿਬ ਦੇ ਤਾਂ ਆਰਡਰ ਆ ਕਿ ਅੱਗ ਲਾ ਨਹੀਂ ਸਕਦਾ ਕੋਈ।
ਨਹੀਂ ਲਾ ਸਕਦਾ, ਹੁਣ ਕੀ ਕਰੀਏ? jimidar ਲਾਈ ਜਾਂਦੇ ਆ।
ਕੀ ਕੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ? punjab ਸਰਕਾਰ ਨੂੰ।
ਹੁਣ ਅੱ- ਅੱਗੇ ਕਿਸੇ ਦੇ ਵਿੱਚ ਮਾਰਾਂਗੇ, ਫਿਰ ਕੀ ਬਣੂਗਾ ਸਾਡਾ?
ਹੂੰ।
ਠੀਕ ਹੈ ਨਾ? ਹੁਣ ਧੂੰਆਂ ਵਿੱਚ ਦਿਸਦਾ ਕੁਝ ਨਹੀਂ, ਕੀ ਕਰੀਏ?
ਕੌਣ ਆ ਗਿਆ? ਕੋਈ ਨਹੀਂ ਮਗਰ ਲੱਗਦਾ। ਆਹ ਧੂੰਆਂ ਧੂੰਆਂ ਕਰ ਰੱਖਿਆ ਤੇ ਸਾਰਾ। ਇੱਥੇ ਬਿਮਾਰ ਬੰਦੇ ਹੈਗੇ ਕਈ ਵਿਚਾਰੇ।
ਅਸੀਂ ਕੀ ਕਰੀਏ ਵੀਰੇ, ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਪਏ ਆ, ਬਹੁਤ ਜ਼ਿਆਦਾ। ਸਾਡੇ ਘਰੇ, ਮੇਰੇ ਘਰ ਵਾਲਾ ਟੀਬੀ ਦਾ ਮਰੀਜ਼ ਹੈਗਾ, ਬਹੁਤ ਹੀ ਜ਼ਿਆਦਾ ਦਿੱਕਤ ਹੋਈ ਪਈ ਆ ਉਹਨੂੰ।
ਹੂੰ।
ਉਹਨੂੰ ਜਮਾਂ ਨੀ ਸਾਹ ਦਾ ਬੁਰਾ ਹਾਲ ਹੋਇਆ ਪਿਆ ਹੈਗਾ, ਨਾ ਸਾਹ ਆਉਣਾ, ਨਾ ਨਾ ਅੰਦਰ ਵੀ ਬਾਹਰ ਵੀ ਬੁਰਾ ਹਾਲ ਹੈਗਾ। ਕੀ ਕਰੀਏ ਦੱਸ? ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੈਗੇ।
ਗਲੀ ਤੇ ਜਾ ਕੇ ਵੇਖੋ ਕਿੰਨਾ ਧੂੰਆਂ ਧੂੰਆਂ ਹੈ।
ਸਾਡੇ ਗਲੀ 'ਚ ਨਾ ਅੰਦਰ ਵੜਿਆ ਨਾ ਬਾਹਰ ਨਿਕਲਿਆ ਜਾਂਦਾ। ਬਹੁਤ
ਤੁਹਾਡੇ ਨਾਲ ਹੀ ਚੌਂਕੀ ਆ, ਉੱਥੇ ਨਹੀਂ ਗਏ?
ਚੌਕੀ ਵਾਲੇ ਕੀ ਸੁਣਾਈ ਕਰੀਏ?
ਕਿਉਂਕਿ ਨਾਲ ਹੀ ਹੈਗੀ।
ਤਕੜੇ ਬੰਦੇ ਦੀ ਚੌਕੀ ਵਾਲੇ ਤਕੜੇ ਬੰਦੇ ਦੀ ਗੱਲ ਸੁਣਦੇ, ਸਾਡੀ ਕੋਈ ਨਹੀਂ ਸੁਣਦਾ, ਗਰੀਬ ਦੀ ਕੋਈ ਨਹੀਂ ਸੁਣਦਾ ਹੈਗਾ।
ਗਰੀਬ ਦੀ ਕੋਈ ਸੁਣਦਾ ਹੀ ਨਹੀਂ ਵੇ।
ਜਿਵੇਂ ਧੂੰਆਂ ਬੜਾ ਜ਼ਿਆਦਾ ਘਰਾਂ 'ਚ ਆ ਗਿਆ, ਜੇ ਕਿਸੇ ਦਾ ਕੋਈ ਨੁਕਸਾਨ ਹੋ ਗਿਆ?
ਹਾਂ, ਫੇਰ
ਨੁਕਸਾਨ ਤਾਂ ਹੋ ਹੀ ਜਾਂਦਾ। ਹੁਣ ਮੈਂ ਅੱਜ ਸਵੇਰੇ ਹੀ ਦਵਾਈ ਦਵਾ ਕੇ ਲਿਆਈ ਹਾਂ ਤੇ ਅੱਜ ਫਿਰ ਹੁਣ ਦਾ ਬੁਰਾ ਹਾਲ ਹੋਇਆ ਪਿਆ, ਫਿਰ ਫਿਰ ਮੇਰੇ ਗਰੀਬ ਬੰਦਾ ਕਿੱਥੇ ਲੈ ਕੇ ਭੱਜੇਗਾ ਬੰਦੇ ਨੂੰ?
ਜੇਕਰ ਕੋਈ ਹਾਦਸਾ ਹੋ ਗਿਆ ਉਹਨਾਂ ਨੂੰ ਫਿਰ?
ਹਾਂ, ਹਾਦਸਾ ਹੋ ਸਕਦਾ ਹੈ, ਹੋਵੇ ਕਿਉਂ ਨਾ, ਐਡਾ ਬੁਰਾ ਹਾਲ ਹੋਇਆ ਪਿਆ, ਸਾਹ ਉਹਨੂੰ ਆਉਂਦਾ ਨਹੀਂ ਪਿਆ ਤੇ ਬੁਰਾ ਹਾਦਸਾ ਤਾਂ ਹੋਣਾ ਹੀ ਆ।
ਹਾਂ, ਦਵਾਈ ਤੇ ਹੁਣ ਪਤਾ ਨਾ ਅੱਗ ਲਾ ਕੇ ਕਿੱਥੇ ਬਚ ਗਿਆ।
ਕਿਹਨਾਂ ਦੇ ਵੱਲੋਂ ਅੱਗ ਲਾਈ ਗਈ ਆ?
ਕੀ ਪਤਾ ਥੋੜੇ ਕਰੋ ਸੰਧੂ ਸੰਧੂ ਕੌਣ ਹੈਗਾ ਸੰਧੂ?
ਇਹ ਕੀ ਪਤਾ ਕੌਣ ਸੰਧੂ ਸੰਧੂ ਦੱਸਦੇ ਹੈਗੇ, ਸੰਧੂ ਵਾਲਾ ਬੰਦਾ ਨਾਮ ਦਾ ਹੀ ਨਹੀਂ ਪਤਾ ਕੌਣ ਹੈਗਾ ਸੰਧੂ ਹੈਗਾ।
ਹੂੰ।
ਇਹ ਕਈ ਹੁਣ ਆਹ ਵੇਖੋ, ਅੱਥਰ ਅੱਖਾਂ 'ਚ ਵੇਖੋ, ਅੱਥਰੂ ਆਈ ਨੇ ਕਿ ਨਹੀਂ?
ਹੂੰ।
ਹੁਣ ਉਹ ਕਿ- ਨੁਕਸਾਨ ਸਾਡਾ ਇਕੱਲੇ ਨਹੀਂਗਾ, ਸਾਰੀ ਨੁਕਸਾਨ ਸਾਰੇ ਹਰੇਕ ਬੰਦੇ ਦਾ ਹੈਗਾ।
ਪ੍ਰਸ਼ਾਸਨ ਮੌਕੇ ਤੇ ਪਹੁੰਚਾ?
ਮੋਟਰਸਾਈਕਲ ਟੱਪਦੇ ਆ ਜਾਂ ਕੋਈ ਵਹੀਕਲ ਟੱਪਦਾ, ਵਿੱਚ ਵੱਜ ਗਿਆ, ਕੌਣ ਨੁਕ- ਜ਼ਿੰਮੇਵਾਰ ਹੈਗਾ?
ਅੱਛਾ।
ਤੁਸੀਂ ਦੱਸੋ ਮੈਨੂੰ, ਕੌਣ ਜ਼ਿੰਮੇਵਾਰ ਹੈ?
ਠੀਕ ਆ।
ਤੁਸੀਂ ਆਪ ਦੱਸੋ। ਹੁਣ ਆਹ ਸਾਹ ਦਿਨ ਟੱਪੀ ਜਾਂਦੇ ਆ, ਮੰਨ ਲਓ ਇਹ ਵਿੱਚ ਵੱਜ ਗਿਆ ਫੇਰ।
ਹਾਂ। ਹੂੰ।
ਸਰ, ਅੱਜ ਜਿਵੇਂ ਤੁਸੀਂ ਪਹੁੰਚੇ, ਅੱਗ ਲੱਗੀ, ਕੀ ਕਰਨਾ?
ਪਤਾ ਨਹੀਂ, ਹੁਣ ਆਏ ਆ ਮੌਕੇ ਤੇ, ਪਤਾ ਲੱਗਦਾ ਵੀ ਕੀ ਸਾਰਾ ਕਿਵੇਂ ਅੱਗ ਲੱਗੀ, ਕਿੰਨੇ ਲਾਈ।
ਪਹਿਲਾਂ ਇੱਥੇ ਕਾਫੀ ਰਸ਼ ਸੀਗਾ, ਘੱਟੋ ਘੱਟ ਵੀਹ ਪੱਚੀ ਮਿੰਟ ਹੋ ਗਏ। ਜਿਵੇਂ ਇੱਥੇ ਇੱਕ ਟੀਵੀ ਦੇ ਮਰੀਜ਼, ਉਹ ਕਰਲਾਈ ਜਾਂਦੀ ਵੀ ਸਾਡਾ।
ਨਹੀਂ, ਤੇ ਸਾਡੇ ਸਾਹਮਣੇ ਕੋਈ ਰਸ਼ ਨਹੀਂ ਗਾ, ਅਸੀਂ ਮੌਕੇ ਤੇ ਖੜੇ, ਕੋਈ ਬੰਦਾ ਨਹੀਂ ਗਾ। ਹੁਣ ਜਵਾਕ ਜੇ ਨਿਕਲੇ ਨੇ ਤਾਂ ਉਹ ਆਏ ਆ, ਪੁੱਛੇ ਵੀ ਕਿਵੇਂ ਅੱਗ ਲੱਗੀ, ਬੁਲਾ ਰਹੇ ਉਹਨਾਂ ਨੂੰ।
ਕਿਹਨਾਂ ਦੇ ਵੱਲੋਂ ਲਾਈ ਗਈ ਜੀ?
ਪਤਾ ਨਹੀਂ ਕੋਈ ਆਏ ਆ।
ਜਿਵੇਂ ਡੀਸੀ ਸਾਹਿਬ ਦੇ ਹੁਕਮ ਆ ਕੇ ਮੌਕੇ ਤੇ ਜਿਹੜਾ ਪਰਚਾ ਕੱਟਿਆ ਜਾਂਦਾ, ਕੀ ਕਾਰਵਾਈ ਕਰੋਗੇ ਤੁਹਾਡੇ ਵੱਲੋਂ?
ਕੋਈ ਨਹੀਂ, ਆਉਂਦੇ ਬਾਕੀ ਅਫਸਰਾਂ ਨੂੰ ਪੁੱਛਣਾ ਕੀ ਗੱਲ ਹੈਗੀ।
Delhi crime nationalnews, ਨਜ਼ਰ ਸਭ ਪਰ।